ਮਾਰੂ ਸੋਲਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰੈ ਆਨੰਦ ਆਨੰਦੀ ਮੇਰਾ।
ਇੱਕੋ ਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਹਜ਼ੂਰ ਕਹਿੰਦੇ ਆਨੰਦੀ ਜੋ ਪਰਮੇਸ਼ਰ ਹੈ, ਆਨੰਦ ਸਰੂਪ ਮੇਰਾ, ਉਹ ਆਪਦੇ ਪਿਆਰਿਆਂ ਤਾਈਂ ਆਨੰਦ ਸਰੂਪ ਦੀ ਸੁਖਿਆਤਤਾ ਕਰਦਾ ਹੈ। ਆਪਦੇ ਸਵੈ ਅਨੁਭਵ ਪ੍ਰਕਾਸ਼ ਨੂੰ ਕਰਕੇ ਆਨੰਦੀ ਜੋ ਬ੍ਰਹਮ ਹੈ ਉਹ ਆਨੰਦ ਕਰਦਾ ਹੈ ਮੇਰਾ ਪਿਆਰਾ।
ਘਟ ਘਟ ਪੂਰਨ ਸਿਰ ਸਿਰਹਿ ਨਵੇਰਾ।
ਸਾਰਿਆਂ ਚਾਰ ਖਾਣੀਆਂ ਦੇ ਘਟਾਂ ਘਟਾਂ ਜੋ ਪੂਰਨ ਹੈ, ਸਿਰ ਸਿਰ ਭਿੰਨ ਭਿੰਨ ਵੱਖੋ ਵੱਖਰਾ ਜਿਹਾ ਜਿਹਾ ਕਿਸੇ ਦਾ ਕਰਤੱਵ ਹੈ। ਕੋਈ ਨਿਰੇ ਹੀ ਸਤੋ ਗੁਣੀ ਹੈ, ਕੋਈ ਨਿਰੇ ਹੀ ਰਜੋ ਗੁਣੀ ਹੈ, ਕੋਈ ਨਿਰੇ ਹੀ ਤਮੋ ਗੁਣੀ ਹੈ, ਕੋਈ ਮਿਸ਼ਰਤ ਸੁਭਾਅ ਵਾਲੇ ਹਨ। ਜਿਹੇ ਜਿਹੀ ਕਿਸੇ ਦੀ ਕਰਨੀ ਹੈ, ਜੋ ਸਤੋ ਗੁਣੀ ਹਨ ਬੇਅੰਤ ਨਰਮ ਹਨ, ਪਰ ਪ੍ਰਭਤਾ ਦੀ ਇੱਛਾ ਉਹਨਾਂ ਦੇ ਅੰਦਰ ਹੈ। ਅਤੇ ਜਿਹੜੇ ਰਜੋ ਗੁਣੀ ਹੈ ਉਹ ਵਕਤ ਸਿਰ ਨੀਵੇਂ ਵੀ ਹੋ ਜਾਂਦੇ ਹੈ, ਵਕਤ ਆਪਨੇ ਸਾਰ ਕੇ ਫੇਰ ਕਿਸੇ ਦੇ ਉਹ ਸਾਧ ਸੰਗਤ ਜੀ ਪ੍ਰੇਮ ਨਹੀਂ ਕਰਦੇ, ਸਭ ਤੋਂ ਆਪਣੇ ਆਪ ਨੂੰ ਜੋਰਾਵਰ ਮੰਨ ਬੈਠਦੇ ਹੈ। ਅਤੇ ਜਿਹੜੇ ਤਮੋ ਗੁਣੀ ਹੈ ਉਹ ਹਰ ਵਕਤ ਘੋਰੀ ਬਣੇ ਰਹਿੰਦੇ ਹਨ। ਇਸ ਪ੍ਰਕਾਰ ਜਿਹੇ ਜਿਹੇ ਜੀਵਾਂ ਦੇ ਸੁਭਾਅ ਹੈ ਉਹਨਾਂ ਦੇ ਸਿਰ ਸਿਰ ਭਿੰਨ ਭਿੰਨ ਸੱਚੇ ਪਾਤਸ਼ਾਹ ਨਿਬੇੜਾ ਕਰਦੇ ਹਨ।
ਸਿਰ ਸਾਹਾਂ ਕੈ ਸੱਚਾ ਸਾਹਿਬ।
ਜਿੰਨੇ ਸ਼ਾਹੂਕਾਰ ਮੰਨੇ ਆ ਬ੍ਰਹਮਾ ਵਿਸ਼ਨ ਆਦਿਕ, ਉਹ ਸਾਰਿਆਂ ਦਾ ਸਿਰੋਮਣੀ ਹੈ ਤੇ ਸਾਰਿਆਂ ਦਾ ਸਾਹਿਬ ਮਾਲਕ ਹੈ ਸੱਚਾ।
ਅਵਰ ਨਾਹੀ ਕੋ ਦੂਜਾ ਹੈ।
ਉਸ ਵਾਹਿਗੁਰੂ ਤੋਂ ਬਿਨਾਂ ਦੂਜੇ ਸਥਾਨ 'ਚ ਹੋਰ ਕੋਈ ਨਹੀਂ ਹੈ ਭਾਈ।
ਹਰਖਵੰਤ ਆਨੰਤ ਦਇਆਲਾ।
ਉਹ ਹਰਖਵੰਤ ਅੰਤ ਤੋਂ ਰਹਿਤ ਹੈ, ਦਇਆ ਦਾ ਘਰ ਹੈ ਤੇ ਸਦਾ ਆਨੰਦ ਸਰੂਪ ਹੈ, ਖੁਸ਼ੀਆਂ ਵਾਲਾ ਹੈ।
ਪ੍ਰਗਟ ਪ੍ਰਗਟ ਰਹਿਓ ਪ੍ਰਭ ਸਰਬ ਉਜਾਲਾ।
ਉਹ ਜਿਸ ਵਾਹਿਗੁਰੂ ਦਾ ਸਾਰਿਆਂ 'ਚ ਉਜਾਲਾ ਪ੍ਰਕਾਸ਼ ਹੈ, ਚੰਦ ਸੂਰਜ ਆਦਿਕਾਂ 'ਚ, ਉਹ ਸਾਰੇ ਪ੍ਰਗਟ ਹੋ ਰਿਹਾ ਹੈ, ਸਾਰਿਆਂ ਹਿਰਦਿਆਂ ਦਾ ਪ੍ਰਕਾਸ਼ ਦਾ ਰੂਪ ਹੋ ਕੇ।
ਰੂਪ ਕਰੇ ਕਰ ਵੇਖੈ ਬਿਗਸੈ।
ਇਹ ਜਿੰਨੇ 84 ਲੱਖ ਜੂਨ ਦੇ ਆਕਾਰਾਂ ਦੇ ਰੂਪ ਹੈ, ਆਪ ਹੀ ਪੈਦਾ ਕਰਦਾ ਹੈ ਚਾਰ ਖਾਣੀਆਂ ਵਿੱਚ, ਆਪ ਹੀ ਕਰਕੇ ਫਿਰ ਉਹਨਾਂ ਦੀ ਕਿਰਿਆ ਕਰਦਾ ਹੈ, ਆਪ ਹੀ ਉਹਨਾਂ ਦੀ ਪਾਲਣਾ ਕਰਦਾ ਹੈ। ਫਿਰ ਆਪ ਦਾ ਹੰਕਾਰ ਕਰਦੇ ਵੇਖ ਕੇ ਪ੍ਰਸੰਨ ਹੁੰਦਾ, ਵੇਖੋ ਇਹ ਮਾਣ ਕਰੀ ਬੈਠੇ ਐ।
ਆਪੇ ਹੀ ਆਪ ਪੂਜਾ ਹੈ।
ਆਪਣੇ ਆਪ ਵਿੱਚ ਮਹਾਰਾਜ ਸਾਹਿਬ ਆਪ ਹੀ ਪੁੱਜ ਰਿਹਾ ਹੈ, ਆਪੇ ਤਤਵੇਤਾ ਹੋ ਕੇ ਬ੍ਰਹਮਵੇਤਾ ਹੋ ਕੇ ਆਪਣੇ ਆਤਮਾ ਸਰੂਪ ਦਾ ਆਤਮਾ ਦੇ ਉਹ ਪੂਜੀ ਹੈ। ਗੁਰ ਕਾ ਸਹਿ ਸੁਭਾਇ ਪੂਜਨ ਕਰ ਰਿਹਾ ਹੈ।
ਆਪੇ ਕੁਦਰਤ ਕਰੇ ਵਿਚਾਰਾ।
ਆਪ ਹੀ ਆਪਣੀ ਕੁਦਰਤ ਸ਼ਕਤੀ ਦੁਆਰਾ ਸਾਰੇ ਸੰਸਾਰ ਨੂੰ ਰਚ ਕੇ ਉਹਨਾਂ ਦਾ ਵਿਚਾਰ ਨਿਰਣਾ ਕਰ ਰਿਹਾ, ਉੱਤੋਂ ਮੱਧਮ ਕਨਿਸ਼ਟ ਆਦਿਕਾਂ ਦਾ।
ਆਪੇ ਹੀ ਸੱਚ ਕਰੇ ਪਸਾਰਾ।
ਆਪ ਹੀ ਸੱਚਾ ਪਾਤਸ਼ਾਹ ਇਹ ਸਾਰੇ ਪਸਾਰੇ ਨੂੰ ਕਰਦਾ ਹੈ। ਆਪ ਹੀ ਸੱਚਾ ਨਾਮ ਦੇ ਕੇ ਸਿੱਖ ਦੇ ਅੰਦਰ ਸੱਚ ਦੀ ਪ੍ਰਾਪਤੀ ਦੇ ਸਾਧਨਾਂ ਦਾ ਪਸਾਰਾ ਕਰਦਾ ਹੈ।
ਆਪੇ ਖੇਲ ਖਿਲਾਵੈ ਦਿਨ ਰਾਤੀ।
ਆਪ ਹੀ ਜੀਆਂ ਨੂੰ, ਤ੍ਰਿਗੁਣੀ ਜੀਵਾਂ ਨੂੰ ਤਿੰਨਾਂ ਗੁਣਾਂ ਦੇ ਖੇਲ 'ਚ ਖਿਲਾਉਂਦਾ ਰਹਿੰਦਾ ਰਾਤ ਦਿਨ ਇੱਕ ਰਸ।
ਆਪੇ ਸੁਣ ਸੁਣ ਭੀਜਾਹੇ।
ਅਤੇ ਆਪ ਹੀ ਪ੍ਰੇਮ ਦੀ ਖੇਲ 'ਚ ਖਿਲਾਉਂਦਾ ਹੈ। ਜੋ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਤਲ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਪ ਹੀ ਜਿਨ੍ਹਾਂ ਨੂੰ ਪ੍ਰੇਮ ਦੀ ਜੇ ਤਾਂ ਪ੍ਰੇਮ ਖੇਲ ਦੇ ਚਾਅ ਵਿੱਚ ਖਿਲਾਉਂਦਾ ਹੈ।
ਆਪੇ ਸੁਣ ਸੁਣ ਭੀਜਾਹੇ।
ਆਪ ਹੀ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਨੂੰ ਸਰਵਣ ਕਰਕੇ ਸਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਭੀਜਾ ਹੋਏ ਪ੍ਰਸੰਨ ਹੁੰਦਾ ਹੈ। ਆਪ ਹੀ ਭਗਤਾਂ ਦੇ ਪਾਸੋਂ ਸੱਚੇ ਪਾਤਸ਼ਾਹ ਅੰਮ੍ਰਿਤ ਨਾਮ ਨੂੰ ਸੁਣ ਸੁਣ ਕੇ ਭਗਤ ਸੰਗ ਪ੍ਰਭ ਗੋਸ਼ਟ ਕਰਤ ਪ੍ਰਸੰਨ ਹੁੰਦਾ ਹੈ।
ਸਾਚਾ ਤਖਤ ਸੱਚੀ ਪਾਤਸ਼ਾਹੀ।
ਉਹਦਾ ਸਰੂਪ ਰੂਪੀ ਸੱਚਾ ਤਖਤ ਹੈ ਤੇ ਸਰੂਪ ਰੂਪੀ ਪਾਤ ਤਖਤ ਦੀ ਸ਼ਾਹੀ ਮਾਲਕੀ ਵੀ ਸੱਚੀ ਹੈ
ਸੱਚ ਖਜੀਨਾ ਸਾਚਾ ਸਾਹੀ।
ਅਤੇ ਸੱਚਾ ਪਾਤਸ਼ਾਹ ਹੈ ਆਪ, ਸੱਚੀ ਉਸ ਦੀ ਪਾਤਸ਼ਾਹੀ ਹੈ।
ਆਪੇ ਸੱਚ ਖਜੀਨਾ ਸਾਚਾ ਸਾਹੀ।
ਉਸ ਦਾ ਖਜ਼ਾਨਾ ਵੀ ਸੱਚਾ ਹੈ, ਉਹਦੀ ਸ਼ਾਹੀ ਜਿਹੜੀ ਸ਼ਾਹੂਕਾਰ ਆਪਣਾ ਹੈ ਇਹ ਵੀ ਸੱਚਾ ਹੈ। ਸੱਚਾ ਉਸ ਦਾ ਖਜ਼ਾਨਾ ਖਜ਼ਾਨਾ ਹੈ ਨਾਮ ਦਾ, ਤੇ ਸੱਚੇ ਸ਼ਾਹੂਕਾਰ ਸੰਤ ਹਨ।
ਆਪੇ ਸੱਚ ਧਾਰਿਓ ਸਭ ਸਾਚਾ।
ਆਪ ਹੀ ਸੱਚੇ ਨੇ ਸਾਰੇ ਸੰਸਾਰ ਨੂੰ ਆਪਦੇ ਆਸਰੇ ਧਾਰਨ ਕੀਤਾ ਹੋਇਆ ਹੈ, ਸਾਰਿਆਂ 'ਚ ਸਾਖੀ ਰੂਪ ਹੋ ਕੇ ਵਰਤਦਾ ਹੈ, ਸਭਨਾਂ 'ਚ ਆਪ ਹੀ ਸੱਚਾ ਹੈ।
ਸੱਚੇ ਸੱਚ ਵਰਤੀ ਜਾਹੇ।
ਜਿਹੜੇ ਸੱਚੇ ਪੁਰਖ ਹਨ ਉਹਨਾਂ ਨੇ ਸੱਚੇ ਨਾਮ ਨੂੰ ਵਰਤੀਜਾ ਹੈ, ਵਰਤਾਉਂਦਾ ਵੀ ਆਪ ਹੀ ਹੈ, ਸੱਚਾ ਹੀ ਵਰਤਦਾ ਉਹਨਾਂ ਨੂੰ ਦਿਸਦਾ ਹੈ।
ਸੱਚ ਤਪਾਵਸ ਸੱਚੇ ਕੇਰਾ।
ਸੱਚੇ ਅਕਾਲ ਪੁਰਖ ਦਾ ਜਿਹੜਾ ਤਪਾਵਸ ਨਿਆਂ ਹੈ, ਇਹ ਵੀ ਸਾਹਿਬ ਸੰਗਤ ਜੀ ਸੱਚਾ ਹੈ।
ਸਾਚਾ ਥਾਨ ਸਦਾ ਪ੍ਰਭ ਤੇਰਾ।
ਸੱਚਾ ਥਾਂ ਸ੍ਰੀ ਹਰਿਮੰਦਰ ਸਾਹਿਬ ਵੀ, ਸ੍ਰੀ ਅਕਾਲ ਤਖਤ ਸਾਹਿਬ ਜੀ, ਇਸੇ ਪ੍ਰਕਾਰ ਸੱਚਾ ਥਾਂ ਸੱਚਖੰਡ ਵੀ ਸੱਚਾ ਥਾਂ ਤੁਰਿਆ ਪਦ ਰੂਪੀ ਹੈ ਪ੍ਰਭੂ ਸੱਚਾ ਹੈ ਤੇਰਾ ਸੱਚਾ ਥਾਨ।
ਸਾਚਾ ਥਾਨ ਸਦਾ ਪ੍ਰਭ ਤੇਰਾ।
ਸਦਾ ਤੇਰਾ ਸਰੂਪ ਰੂਪੀ ਸੱਚਾ ਥਾਂ ਹੈ ਪ੍ਰਭੂ ਅਕਾਲ ਪੁਰਖ।
ਸੱਚੀ ਕੁਦਰਤ ਸੱਚੀ ਬਾਣੀ।
ਆਪਦੀ ਕੁਦਰਤ ਸ਼ਕਤੀ ਵੀ ਸੱਚੀ ਹੈ, ਇਹ ਸਤਨਾਮ ਰੂਪ ਬਾਣੀ ਵੀ ਮਹਾਰਾਜ ਆਪ ਕੀ ਸੱਚੀ ਹੈ।
ਸੱਚ ਸਾਹਿਬ ਸੁਖ ਕੀ ਜਾਹੇ।
ਹੇ ਸੱਚੇ ਸਾਹਿਬਾ, ਆਪ ਦੇ ਸੁਖ ਨੂੰ ਕੀਜਾ ਹੈ ਪ੍ਰਾਪਤ ਕਰਦੇ ਹਾਂ।
ਜਿਨ੍ਹਾਂ ਨੂੰ ਸੱਚਾ ਸੁੱਖ ਬਖਸ਼ਿਆ, ਉਹਨਾਂ ਨੂੰ ਸੱਚੇ ਪਾਤਸ਼ਾਹ ਸੱਚੇ ਸੁਖੀ ਕਰਦਾ ਹੈ ਤੂੰ।
ਏਕੋ ਆਪ ਤੂੰ ਹੈ ਵੱਡ ਰਾਜਾ।
ਹੇ ਮਹਾਰਾਜ, ਇੱਕੋ ਇੱਕ ਆਪ ਹੈ ਤੂੰ ਪਾਤਸ਼ਾਹ। ਬ੍ਰਹਮਾ ਵਿਸ਼ਨ ਸ਼ਿਵ ਜੀ ਆਦਿਕ ਜਿੰਨੇ ਵੱਡੇ ਮੰਨੇ ਹੈ, ਸਾਰਿਆਂ ਦਾ ਰਾਜਾ ਪਾਤਸ਼ਾਹ ਹੈ ਤੂੰ।
ਹੁਕਮ ਸੱਚੇ ਕੈ ਪੂਰੇ ਕਾਜਾ।
ਹੇ ਸੱਚੇ ਪਾਤਸ਼ਾਹ, ਜਿਹੜੇ ਆਪਦੇ ਹੁਕਮ ਵਿੱਚ ਚੱਲਦੇ ਹੈ, ਸੱਚੇ ਹੁਕਮ ਨੂੰ ਮੰਨਦੇ ਹੈ, ਉਹਨਾਂ ਦੇ ਕਾਰਜ ਪੂਰੇ ਹੁੰਦੇ, ਸੱਚੇ ਹੋ ਜਾਂਦੇ ਹਨ।
ਅੰਤਰ ਬਾਹਰ ਸਭ ਕਿਛ ਜਾਣੈ।
ਹੇ ਮਹਾਰਾਜ, ਅੰਦਰ ਜੋ ਸਾਡੇ ਜੀਆਂ ਦੇ ਵਰਤ ਰਿਹਾ ਹੈ, ਬਾਹਰ ਸੰਸਾਰ ਜੋ ਵਰਤ ਰਿਹਾ ਹੈ, ਆਪ ਸਭ ਕੁਝ ਜਾਣਦੇ ਹੋ।
ਆਪੇ ਹੀ ਆਪ ਪਤੀਜਾ ਹੈ।
ਆਪਣੇ ਆਪ ਸਰੂਪ ਵਿੱਚ ਜੋ ਆਤਮਾ ਨੂੰ ਪਰਮਾਤਮਾ ਰੂਪ ਕਰਕੇ ਪੂਜਨ ਕਰਦੇ ਹੈ, ਹੇ ਸੱਚੇ ਪਾਤਸ਼ਾਹ, ਆਪਦੇ ਆਪ 'ਚ ਹੀ ਪ੍ਰਤੀਤ ਕਰਦਾ ਹੈ, ਮੰਨਦਾ ਹੈ।
ਤੂੰ ਵੱਡ ਰਸੀਆ, ਤੂੰ ਵੱਡ ਭੋਗੀ।
ਹੇ ਮਹਾਰਾਜ, ਤੂੰ ਰਸੀਆ ਸਤਿਗੁਰੂ ਬ੍ਰਹਮਵੇਤਾ ਰੂਪ ਵੀ ਆਪ ਹੀ ਹੈ, ਤੇ ਬੜੇ ਬ੍ਰਹਮਾਨੰਦ ਨੂੰ ਭੋਗਣ ਵਾਲਾ ਜੀਵਨ ਮੁਕਤ ਵੀ ਤੂੰ ਆਪ ਹੀ ਹੈ।
ਤੂੰ ਨਿਰਵਾਣ, ਤੂੰ ਵੱਡ ਰਸੀਆ, ਤੂੰ ਵੱਡ ਭੋਗੀ।
ਤੂੰ ਮਹਾਰਾਜ ਵੱਡਾ ਰਸੀਆ ਹੈ, ਜਿਵੇਂ ਕ੍ਰਿਸ਼ਨ ਭਗਵਾਨ ਆਦਿਕ ਰਸੀਏ ਹੋਏ ਹੈ, ਇਸੇ ਪ੍ਰਕਾਰ ਮਹਾਰਾਜ ਤੂੰ ਸਾਰਿਆਂ ਰਸਾਂ ਦਾ ਗਿਆਤਾ ਇਹ ਬ੍ਰਹਮ ਚੇਤਨ ਹੈ। ਤੂੰ ਵੱਡਾ ਭੋਗੀ, ਗ੍ਰਸਤੀਆਂ 'ਚ ਵੱਡਾ ਗ੍ਰਸਤੀ ਹੈ। ਤੂੰ ਮਹਾਰਾਜ ਵੱਡਾ ਭੋਗੀ, ਸਾਰੇ ਸੰਸਾਰ ਦਾ ਭੋਗ ਪਾ ਦੇਣ ਵਾਲਾ, ਕਾਲ ਨੂੰ ਕੋ ਕਾਲ ਮਹਾਕਾਲ ਨੂੰ ਕੋ ਕਾਲ ਹੈ।
ਤੂੰ ਨਿਰਵਾਣ, ਤੂੰ ਹੈ ਹੀ ਜੋਗੀ।
ਹੇ ਮਹਾਰਾਜ, ਨਿਰਵਾਣ ਬੰਧਨਾਂ ਤੋਂ ਰਹਿਤ ਵੀ ਤੂੰ ਹੈ, ਤੇ ਜੋਗੀ ਸਮਾਧੀ ਲਾ ਕੇ ਜੁੜਨ ਵਾਲਾ ਵੀ ਤੂੰ ਆਪ ਹੈ।
ਸਰਬ ਸੂਖ ਸਹਿਜ ਘਰ ਤੇਰੈ।
ਸਾਰੇ ਸੁੱਖ ਅਤੇ ਸਹਿਜੇ ਸਰੂਪ ਤੇਰੇ ਘਰ 'ਚ ਹੀ ਪ੍ਰਾਪਤ ਹੁੰਦੇ ਜਿੰਨੇ ਹਨ।
ਅਮਿਓ ਤੇਰੀ ਦ੍ਰਿਸ਼ਟੀ ਜਾਹੇ।
ਤੇਰੇ ਘਰ ਸਤਸੰਗਤ ਵਿੱਚੋਂ ਫਿਰ ਸਾਰੀ ਤਰ੍ਹਾਂ ਸਰਬ ਸੁਖ
ਅਮਿਓ ਤੇਰੀ ਸਰਬ ਸੂਖ ਸਹਿਜ ਘਰ ਤੇਰੈ।
ਤੇਰੇ ਘਰ ਸਤਸੰਗਤ ਦੇ ਵਿੱਚ ਮਹਾਰਾਜ ਸਹਿਜੇ ਹੀ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਤੇਰੇ ਘਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਰੂਪ ਰੂਪੀ ਘਰ ਵਿੱਚ ਸੱਚਖੰਡ ਵਿੱਚ ਸਹਿਜੇ ਸਾਰੇ ਸੁੱਖ ਹਨ ਤੇਰੇ ਘਰ 'ਚ।
ਅਮਿਓ ਤੇਰੀ ਦ੍ਰਿਸ਼ਟੀ ਜਾਹੇ।
ਆਪਦੀ ਜਿਹੜੀ ਦ੍ਰਿਸ਼ਟੀ ਇਹਦੇ 'ਚ ਅੰਮ੍ਰਿਤ ਵਰਦਾ ਹੈ ਸੱਚੇ ਪਾਤਸ਼ਾਹ। ਆਪਦੀ ਜਿਸ ਤੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਉਹ ਮਰਨ ਤੋਂ ਰਹਿਤ ਹੋ ਜਾਂਦੇ ਅੰਮ੍ਰਿਤ ਪੀ ਕੇ।
ਤੇਰੀ ਦਾਤ ਤੁਝੈ ਤੇ ਹੋਵੈ।
ਇਹ ਜਿਹੜੀ ਬ੍ਰਹਮ ਵਿਦਿਆ ਦੀ ਦਾਤ ਹੈ, ਭਗਤੀ ਦੀ ਦਾਤ ਹੈ, ਪ੍ਰੇਮ ਦੀ ਦਾਤ ਹੈ, ਇਹ ਆਪਦੇ ਪਾਸੋਂ ਹੀ ਸੱਚੇ ਪਾਤਸ਼ਾਹ ਪ੍ਰਾਪਤ ਹੋ ਸਕਦੀ ਹੈ।
ਦੇਹ ਦਾਨ ਸਭ ਤੈ ਜੰਤ ਲੋਵੈ।
ਜਿੰਨੇ ਜੀ ਜੰਤ ਹਨ ਸਾਰੇ ਲੋਕਾਂ ਦੇ ਅੰਦਰ ਸਾਰਿਆਂ ਨੂੰ ਮਹਾਰਾਜ ਆਪ ਦਾਨ ਦੇਣ ਵਾਲੇ ਹੋ, ਸਾਰਿਆਂ ਨੂੰ ਲੋਹਾ ਪ੍ਰਕਾਸ਼ਨ ਵਾਲੇ ਹੋ।
ਟੂਟ ਨਾ ਆਵੈ ਪੂਰ ਭੰਡਾਰੈ।
ਹੇ ਮਹਾਰਾਜ, ਆਪ ਦਾ ਜੋ ਭੰਡਾਰਾ ਹੈ ਉਹ ਪੂਰਨ ਹੈ, ਕਿਸੇ ਪ੍ਰਕਾਰ ਦਾ ਆਪ ਦੀ ਬਖਸ਼ਿਸ਼ ਕਰਦਿਆਂ ਟੋਟਾ ਨਹੀਂ ਆਉਂਦਾ ਹੈ।
ਤ੍ਰਿਪਤ ਰਹੇ ਆਗੀ ਜਾਹੇ।
ਹੇ ਮਹਾਰਾਜ, ਜੋ ਬ੍ਰਹਮਵੇਤੇ ਹੈ ਉਹ ਆਤਮ ਤ੍ਰਿਪਤੀ ਕਰਕੇ ਅਗੀਜਾ ਰੱਜ ਕਰਕੇ ਸਦਾ ਤ੍ਰਿਪਤ ਹੋ ਰਹੇ ਲੋਕ ਪਲੋਕ ਦੇ ਪਦਾਰਥਾਂ ਵੱਲੋਂ।
ਜਾਚਹਿ ਸਿੱਧ ਸਾਧਕ ਬਨਵਾਸੀ।
ਹੇ ਮਹਾਰਾਜ, ਆਪਦੇ ਮੰਗਤੇ ਹਨ ਸਿੱਧ ਲੋਕ ਜਿਹੜੇ ਰਿੱਧੀਆਂ ਸਿੱਧੀਆਂ ਮੰਗਦੇ ਹੈ। ਗੋਰਖਨਾਥ ਆਦਿਕ ਜਾਚੇ ਸਿੱਧ
ਸਾਧਕ ਬਨਵਾਸੀ।
ਸਾਧਕ ਸਾਧਨਾ ਦੇ ਕਰਨ ਵਾਲੇ ਜਿਹੜੇ ਹਨ, ਬਣਵਾਸੀ ਜੋ ਬਾਣ ਪ੍ਰਸਤੀ ਹਨ, ਸਾਰੇ ਆਪਦੇ ਪਾਸੋਂ ਹੀ ਮੰਗਦੇ ਹਨ।
ਜਾਚਹਿ ਜਤੀ ਸਤੀ ਸੁਖ ਵਾਸੀ।
ਜਤੀ ਜੋ ਭੀਸ਼ਮ ਪਤਾਮਾ ਆਦਿਕ ਹਨਗੇ ਅਤੇ ਜਤੀ ਸਤੀ ਸਤਵਾ ਪ੍ਰਤੱਗੀ ਜੋ ਦਾਨੀ ਪ੍ਰਿਥੂ ਰਾਜੇ ਵਰਗੇ ਹਨ, ਜਤੀ ਸਤੀ ਹੇ ਸੁਖਾਂ 'ਚ ਵਸਾਉਣ ਵਾਲੇ ਪਰਮੇਸ਼ਰ ਆਪਦੇ ਪਾਸੋਂ ਹੀ ਮੰਗ ਕੇ ਉਹ ਸੁਖ ਵਿੱਚ ਵਸਦੇ ਹਨ।
ਸੁਖ ਵਾਸੀ। ਇਕ ਦਾਤਾਰ ਸਗਲ ਹੈ ਜਾਚਕ।
ਹੇ ਮਹਾਰਾਜ, ਇੱਕੋ ਇੱਕ ਆਪ ਦਾਤੇ ਹੋ, ਸਾਰੇ ਬਾਕੀ ਦੇ ਜਾਚਕ ਮੰਗਤੇ ਹਨ ਆਪ ਕੇ।
ਦੇਹ ਦਾਨ ਸ੍ਰਿਸ਼ਟੀ ਜਾਹੇ।
ਸਾਰੀ ਸ੍ਰਿਸ਼ਟੀ ਜਾ ਪੈਦਾ ਜਿੰਨੀ ਕੀਤੀ ਹੈ, ਸਾਰੀ ਨੂੰ ਦਾਨ ਆਪ ਹੀ ਦੇਣਾ ਕਰਦੇ ਹੋ ਸੱਚੇ ਪਾਤਸ਼ਾਹ। ਸ੍ਰੇਸ਼ਟਤਾਈ ਦਾ ਗਿਆਨ ਜੋ ਪੈਦਾ ਕਰਨ ਵਾਲਾ ਹੈ, ਇਹ ਦਾਨ ਵੀ ਆਪ ਹੀ ਬਖਸ਼ਦੇ ਹੋ।
ਕਰਹਿ ਭਗਤ ਅਰ ਰੰਗ ਅਪਾਰਾ।
ਹੇ ਮਹਾਰਾਜ, ਭਗਤੀ ਕਰਦੇ ਆ ਜਿਹੜੇ ਪ੍ਰੇਮੀ, ਅਰ ਬਹੁੜੋ ਰੰਗ ਪ੍ਰੇਮ ਬੜਾ ਪਾਰਾਵਾਰ ਤੋਂ ਰਹਿਤ ਨੂੰ ਰੰਗ ਆਨੰਦ ਪ੍ਰਾਪਤ ਹੋਇਆ ਹੈ। ਹੇ ਅਪਾਰ ਪਰਮੇਸ਼ਰ ਆਪ ਕਾ
ਖਿਨ ਮਹਿ ਥਾਪ ਉਥਾਪਨ ਹਾਰਾ।
ਤੇਰੀ ਭਗਤੀ ਕਰਦੇ ਹੈ ਅਤੇ ਆਨੰਦ ਪ੍ਰਾਪਤ ਕਰਦੇ ਪਾਰਾਵਾਰ ਤੋਂ ਰਹਿਤ। ਆਪ ਕੈਸਾ ਇੱਕ ਛਿਨ ਵਿੱਚ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਥਿਤ ਕਰ ਦਿੰਦਾ, ਫਿਰ ਉਥਾਪਣ ਵਾਲਾ ਪਰਲੋਂ ਕਰਨ ਵਾਲਾ ਹੈ। ਐਡਾ ਸਰਬ ਕਲਾ ਸਮਰੱਥ ਹੈ ਤੂੰ। ਛਿਨ ਦੇ ਵਿੱਚ ਹੀ ਬ੍ਰਹਮਵੇਤਿਆਂ ਦੇ ਅੰਦਰ ਗਿਆਨ ਨੂੰ ਸਥਾਪਨ ਕਰ ਦਿੰਦਾ, ਜਿਹੜਾ ਗਿਆਨ ਅੱਗੇ ਸਥਿਤ ਹੋਇਆ ਉਹਨੂੰ ਉਥਾਪਣ ਵਾਲਾ ਪਰਲੋਂ ਕਰਨ ਵਾਲਾ ਹੈ।
ਭਾਰੋ ਤੋਲ ਬੇਅੰਤ ਸੁਆਮੀ।
ਹੇ ਮਹਾਰਾਜ, ਜਿਹੜਾ ਤੇਰਾ ਤੋਲ ਵਿਚਾਰ ਹੈ ਉਹ ਬੜਾ ਭਾਰੀ ਵੱਡਾ ਹੈ ਅਤੇ ਬੇਅੰਤ ਅੰਤ ਤੋਂ ਰਹਿਤ ਹੈ। ਹੇ ਮਾਲਕ,
ਹੁਕਮ ਮਨ ਭਗਤੀ ਜਾਹੇ।
ਹੇ ਸੱਚੇ ਪਾਤਸ਼ਾਹ, ਜੋ ਜਾ ਪੈਦਾ ਹੋਏ ਹੈ ਹੁਕਮ ਮੰਨ ਕੇ ਭਗਤੀ ਕਰਦੇ ਹੈ, ਉਹਨਾਂ ਦੇ ਅੰਦਰ ਭਗਤੀ ਕਰਕੇ ਜਾ ਗਿਆਨ ਪੈਦਾ ਹੁੰਦਾ ਹੈ।
ਜਿਸ ਦੇਹ ਦਰਸ ਸੋਈ ਤੁਧ ਜਾਣੈ।
ਹੇ ਸੱਚੇ ਪਾਤਸ਼ਾਹ, ਆਪ ਸਰਗੁਣ ਸਰੂਪ ਧਾਰ ਕੇ ਜਿਹਨੂੰ ਹੇ ਅੰਤਰਜਾਮੀ ਜਹ ਜਹ ਦੇਖਾਂ ਤਾਂ ਜੋਤ ਤੁਮਾਰੀ ਰੂਪ, ਦਰਸ਼ਨ ਬਖਸ਼ਦੇ ਹੋ, ਉਹੀ ਆਪਦੇ ਅਦਵੈਤ ਸਰੂਪ ਨੂੰ ਜਾਣਦਾ ਹੈ।
ਉਹ ਗੁਰ ਕੈ ਸ਼ਬਦ ਸਦਾ ਰੰਗ ਮਾਣੈ।
ਉਹ ਵੀ ਗੁਰੂ ਸਾਹਿਬ ਦੇ ਸ਼ਬਦ ਦੀ ਜਿਹੜਾ ਕਮਾਈ ਕਰਦਾ, ਜਿਹਨੂੰ ਦਰਸ਼ਨ ਦਿੰਦੇ ਹੋ, ਉਹ ਸਦਾ ਆਨੰਦ ਨੂੰ ਮਾਣਦਾ ਹੈ।
ਚਤਰ ਸਰੂਪ ਸਿਆਣਾ ਸੋਈ।
ਉਹੀ ਵਿਹਾਰਾਂ ਵਿੱਚ ਚਤਰ ਹੈ, ਉਹੀ ਸੁੰਦਰ ਸਰੂਪ ਵਾਲਾ ਹੈ, ਉਹੀ ਸ਼ਾਸਤਰ ਗਿਆਨ ਕਰਕੇ ਸਿਆਣਾ ਹੈ।
ਜੋ ਮਨ ਤੇਰੈ ਪਾਵੀਜਾ ਹੈ।
ਹੇ ਮਹਾਰਾਜ, ਜੋ ਆਪਦੇ ਮਨ 'ਚ ਭਾ ਜਾਂਦਾ ਹੈ,
ਜਿਸ ਚੀਤ ਆਵਹਿ ਸੋ ਬੇਪਰਵਾਹ।
ਜਿਹਦੇ ਮਹਾਰਾਜ ਹਰ ਵਕਤ ਚੇਤੇ ਆਵੇ ਪਰਮੇਸ਼ਰ, ਉਹਨੂੰ ਕਿਸੇ ਦੀ ਪਰਵਾਹ ਨਹੀਂ ਰਹਿ ਜਾਂਦੀ, ਉਹ ਬੇਪਰਵਾਹ ਹੋ ਜਾਂਦਾ, ਬੇਖਾਸ਼ ਹੋ ਜਾਂਦਾ ਹੈ ਦੁਨੀਆ ਤੋਂ।
ਜਿਸ ਚੀਤ ਆਵਹਿ ਸੋ ਸਾਚਾ ਸਾਹ।
ਹੇ ਮਹਾਰਾਜ, ਜਿਨ੍ਹਾਂ ਦੇ ਆਪ ਚੇਤੇ ਆਉਣੇ ਹੋ, ਉਹ ਸੱਚੇ ਸ਼ਾਹੂਕਾਰ ਬਣ ਜਾਂਦੇ ਹੈ। ਸੱਚੇ ਭਾਗ ਛੁੜੇ ਹਰ ਸੰਤ ਤੁਮਾਰੇ, ਜਿਨ ਘਰ ਤਨ ਹਰ ਨਾਮਾ।
ਜਿਸ ਚੀਤ ਆਵਹਿ ਤਿਸ ਭਉ ਕੇਹਾ।
ਜਿਨ੍ਹਾਂ ਦੇ ਹੇ ਪਰਮੇਸ਼ਰ ਆਪ ਚੇਤੇ ਆਉਣੇ ਹੋ, ਉਹਨੂੰ ਕਿਹਾ ਜਿਹਾ ਡਰ ਹੈ ਜਿਹੜਾ ਡਰਾ ਸਕੇ। ਨਿਰਭਉ ਜਪੇ ਸਗਲ ਭਉ ਮਿਟੇ, ਸਾਰੇ ਭੈ ਉਹਨਾਂ ਦੇ ਮਿਟ ਜਾਂਦੇ ਹਨ।
ਅਵਰ ਕਹਾਂ ਕਿਛ ਕੀਜਾਹੇ।
ਹੋਰ ਕੋਈ ਕਰਨਾ ਹੀ ਕੀ ਹੈ ਜੇ ਚੇਤੇ ਆਵੇ ਹੇ ਪਰਮੇਸ਼ਰ, ਸਭ ਉਹਨ ਸਾਧਨ ਕਰ ਲਏ, ਸਭ ਉਹਨਾਂ ਨੂੰ ਕਮਾਈਆਂ ਕਰ ਲਈਆਂ ਹਨ। ਆਪ ਨੂੰ ਯਾਦ ਕਰੇ ਤੋਂ ਬਗੈਰ ਹੋਰ ਕਰਨਾ ਹੀ ਕੀ ਹੈ? ਸਭ ਨਿਸਫਲ ਹੈ ਜੋ ਆਪਦੇ Simran ਤੋਂ ਬਗੈਰ ਹੈ।
ਤ੍ਰਿਸ਼ਨਾ ਬੂਝੀ ਅੰਤਰ ਠੰਢਾ।
ਆਪਦੇ Simran ਦਾ ਐਸਾ ਪ੍ਰਤਾਪ ਹੈ, ਤ੍ਰਿਸ਼ਨਾ ਉਹਨਾਂ ਦੀ ਜਿਹੜੀ ਬ੍ਰਹਮ ਲੋਕ ਦੇ ਪਦਾਰਥਾਂ ਨੂੰ ਪਾ ਕੇ ਵੀ ਤ੍ਰਿਪਤੀ ਨਹੀਂ ਸੀ ਹੋਣ ਦਿੰਦੀ, ਉਹ ਬੁਝ ਗਈ ਹੈ। ਅੰਦਰ ਹਿਰਦਾ ਉਹਨਾਂ ਦਾ ਸ਼ਾਂਤ ਹੋ ਗਿਆ, ਵਾਸ਼ਨਾ ਤੋਂ ਰਹਿਤ ਹੋ ਗਿਆ ਹੈ।
ਗੁਰ ਪੂਰੈ ਲੈ ਟੂਟਾ ਗੰਢਾ।
ਪੂਰਿਆਂ ਸਤਿਗੁਰਾਂ ਨੇ ਜਿਨ੍ਹਾਂ ਦਾ ਮਨ ਲੈ ਕੇ ਆਪਦੇ ਚਰਨਾਂ ਦੀ ਸ਼ਰਨ ਵਿੱਚ ਜਿਹੜਾ ਲਿਵ ਵੱਲੋਂ ਟੁੱਟਿਆ ਹੋਇਆ ਸੀ, ਉਹ ਗੰਢ ਦਿੱਤਾ, ਲਿਵ ਲਾ ਦਿੱਤੀ ਮਹਾਰਾਜ ਨੇ।
ਸੁਰਤ ਸ਼ਬਦ ਰਿਦ ਅੰਤਰ ਜਾਗੀ।
ਉਹਨਾਂ ਦੇ ਸੁਰਤ ਚਿੱਤ ਦੇ ਅੰਦਰ ਸ਼ਬਦ ਬ੍ਰਹਮ ਦੀ ਅੰਦਰ ਗਿਆਤ ਜਾਗ ਪਈ ਹੈ, ਲਿਵ ਲੱਗ ਗਈ ਹੈ।
ਅਮਿਓ ਝੋਲ
ਅੰਦਰਲੀ ਬਿਰਤੀ ਬ੍ਰਹਮਾਕਾਰ ਹੋ ਕੇ ਜਾਗ ਪਈ ਹੈ।
ਅਮਿਓ ਝੋਲ ਝੋਲ ਪੀਜਾਹੇ।
ਉਹ ਸਾਧ ਸੰਗਤ ਜੀ ਅੰਮ੍ਰਿਤ ਨੂੰ ਝੋਲ ਝੋਲ ਕੇ ਜਿਵੇਂ ਪਾਣੀ ਦੇ ਉੱਤੇ ਬੂਰ ਆਇਆ ਹੋਇਆ ਹੋਵੇ, ਇਉਂ ਸਾਧ ਸੰਗਤ ਵਿੱਚ ਅੰਮ੍ਰਿਤ ਨਾਮ ਹੈ। ਜਿਹੜੇ ਪਦਾਰਥ ਮਿਲਦੇ ਬੂਰ ਦੀ ਨਿਆਈ ਹੈ, ਇਹਨਾਂ ਨੂੰ ਲਾਂਭੇ ਕਰਕੇ ਚਿੱਤ ਦੀ ਬਿਰਤੀ ਨੂੰ ਝੋਲ ਝੋਲ ਕੇ ਵਿਚਾਰ ਵਿਚਾਰ ਕੇ ਉਹ ਅੰਮ੍ਰਿਤ ਨਾਮ ਨੂੰ ਹੀ ਪੀਂਦੇ ਹਨ।
ਮਰੈ ਨਾਹੀ ਸਦ ਸਦ ਹੀ ਜੀਵੈ।
ਇਸ ਪ੍ਰਕਾਰ ਉਹ ਮਹਾਂਪੁਰਖ ਕਦੇ ਮੌਤ ਦੇ ਮਾਰੇ ਮਰਦੇ ਨਹੀਂ ਹਨ, ਸਦਾ ਜੀਵਨ ਰੂਪ ਬ੍ਰਹਮ ਨੂੰ ਪਾ ਕੇ ਜਿਉਂਦੇ ਹਨ।
ਅਮਰ ਭਇਆ ਅਵਨਾਸੀ ਥੀਵੈ।
ਉਹ ਪੁਰਖ ਭਾਈ ਅਮਰ ਮੁਕਤੀ ਵਾ ਮੁਕਤ ਹੋ ਗਿਆ ਹੈ, ਉਹਦੀ ਸੰਗਤ ਕਰਨ ਵਾਲੇ ਵੀ ਅੱਗੇ ਅਬਿਨਾਸੀ ਹੋ ਜਾਂਦਾ ਹੈ।
ਨਾ ਕੋ ਆਵੈ ਨਾ ਕੋ ਜਾਵੈ,
ਐਸੀ ਬ੍ਰਹਮ ਦ੍ਰਿਸ਼ਟੀ ਜਾਗ ਪੈਂਦੀ, ਨਾ ਕੋਈ ਜਨਮ ਕੇ ਉੱਥੇ ਆਉਂਦਾ ਹੈ, ਨਾ ਕੋਈ ਮਰ ਕੇ ਜਾਂਦਾ ਹੈ।
ਗੁਰ ਦੂਰ ਕੀਆ ਪਰਮੀਜਾ ਹੈ।
ਇਹ ਭਰਮ ਵਿੱਚ ਹੀ ਆਉਣਾ ਜਾਣਾ ਸੀ। ਗੁਰੂ ਸਾਹਿਬ ਜੀ ਨੇ ਪਰਮੇਸ਼ਰ ਨਰ ਦੇਵੀ ਦੇਵਾ ਪਰਮੇਸ਼ਰ ਸਾਧਕ ਬ੍ਰਹਮੇਵਾ। ਗੁਰੂ ਸਾਹਿਬ ਨੇ ਜਿਹੜਾ ਜਾ ਹਿਰਦੇ 'ਚ ਭਰਮ ਸੀ ਉਹ ਦੂਰ ਕਰ ਦਿੱਤਾ ਹੈ।
ਪੂਰੇ ਗੁਰ ਕੀ ਪੂਰੀ ਬਾਣੀ,
ਇਹ ਪੂਰਨ ਸਤਿਗੁਰਾਂ ਦੀ ਜਿਹੜੀ ਪੂਰਨ ਬਾਣੀ ਹੈ ਬ੍ਰਹਮ ਗਿਆਨ ਦੇ ਦੇਣ ਵਾਲੀ,
ਪੂਰੈ ਲਾਗਾ ਪੂਰੇ ਮਾਹਿ ਸਮਾਣੀ।
ਜਿਨ੍ਹਾਂ ਦਾ ਮਨ ਪੂਰਨ ਪਰਮੇਸ਼ਰ 'ਚ ਲੱਗ ਗਿਆ ਹੈ, ਉਹਨਾਂ ਦੀ ਬਿਰਤੀ ਪੂਰਨ ਆਨੰਦ ਸਰੂਪ ਵਿੱਚ ਸਮਾ ਗਈ, ਲੀਨ ਹੋ ਗਈ। ਪੂਰੇ ਗੁਰਾਂ ਦੁਆਰਾ ਜਿਨ੍ਹਾਂ ਦਾ ਮਨ ਲੱਗ ਗਿਆ ਹੈ, ਉਹਨਾਂ ਦੀ ਬਿਰਤੀ ਪੂਰਨ ਮੁਕਤ ਪਦ ਦੇ ਵਿੱਚ ਸਮਾ ਗਈ, ਲੀਨ ਹੋ ਗਈ ਹੈ।
ਚੜੈ ਸਵਾਇਆ ਨਿਤ ਨਿਤ ਰੰਗਾ,
ਉਹਨਾਂ ਨੂੰ ਪਹਿਲੀ ਭੂਮਿਕਾ, ਦੂਜੀ ਭੂਮਿਕਾ, ਤੀਜੀ ਭੂਮਿਕਾ, ਚੌਥੀ ਭੂਮਿਕਾ, ਪੰਜਵੀਂ ਭੂਮਿਕਾ, ਇਉਂ ਤੁਰੀਆ ਪਦ ਆਦਿਕ ਸਾਰੀਆਂ ਭੂਮਿਕਾ ਦਾ ਸਵਾਇਆ ਦੂਣਾ ਚੌਣਾ ਰੰਗ ਚੜ੍ਹਦਾ ਹੈ। ਜਿਸ ਪ੍ਰਕਾਰ ਸਾਧ ਸਿੰਘ ਨਿਸ਼ਕਾਮੀਆਂ ਤੋਂ ਉਪਾਸ਼ਕ ਵੱਡੇ ਹੈ, ਉਪਾਸ਼ਕਾਂ ਨਾਲੋਂ ਗਿਆਨਵਾਨ ਹਨ, ਗਿਆਨਵਾਨ ਹੋ ਕੇ ਜਿਹੜੇ ਜੀਵਨ ਮੁਕਤ ਹਨ, ਜੀਵਨ ਮੁਕਤ ਹੋ ਕੇ ਵਿਦੇਹ ਮੁਕਤ ਹਨ। ਇਸੇ ਪ੍ਰਕਾਰ ਸਵਾਇਆ ਰੰਗ ਜਿਹੜੇ ਵਿਰਾਗ ਵਾਲਿਆਂ ਤੋਂ ਵਿਵੇਕੀ ਵੱਡੇ ਹਨ, ਵਿਵੇਕੀਆਂ ਨਾਲੋਂ ਖੜ ਸੰਮਤੀ ਵਾਲੇ, ਖੜ ਸੰਮਤੀ ਨਾਲੋਂ ਮੋਖ ਇੱਛਾ ਵਾਲੇ, ਫਿਰ ਸਰਵਣ ਕਰਨ ਵਾਲੇ, ਉਦੋਂ ਮੰਨਣ ਵਾਲੇ, ਉਦੋਂ ਕਮਾਈ ਕਰਨ ਵਾਲੇ, ਫਿਰ ਸਰੂਪ ਦੀ ਸੁਖਿਆਤਤਾ ਵਾਲੇ, ਇਉਂ ਦੂਣਾ ਚੌਣਾ ਸਵਾਇਆ ਰੰਗ ਚੜ੍ਹਦਾ ਜਾਂਦਾ ਹੈ ਉਹਨਾਂ ਨੂੰ ਭੂਮਿਕਾ ਦਾ।
ਘਟੈ ਨਾਹੀ ਤੋਲੀ ਜਾਹੇ।
ਇਹ ਤੋਲ ਕੇ ਵਿਚਾਰ ਕੇ ਵੇਖ ਲਓ, ਜਗ੍ਹਾ ਜਗ੍ਹਾ ਜਾ ਕੇ ਘਟਦਾ ਨਹੀਂ ਉਹ ਆਨੰਦ। ਉਹ ਉਸ ਆਨੰਦ ਦੇ ਬਰਾਬਰ ਮੁਕਤ ਬਪੜੀ ਪੀ ਗਿਆਨੀ ਤਗ ਤਿਆਗੇ, ਕਈ ਬਕੁੰਠ ਲਵੇ ਲਾਗੇ, ਐਸਾ ਆਨੰਦ ਉਹ ਘਟਦਾ ਨਹੀਂ ਕਿਸੇ ਪ੍ਰਕਾਰ। ਇਉਂ ਤੋਲ ਕੇ ਦੇਖਿਆ ਕਿ ਤੁਲਾ ਧਾਰ ਤੋਲੇ ਸੁਖ ਸਗਲੇ, ਬਿਨ ਹਰ ਦਰਸੋ ਹੀ ਥੋਰਾ। ਮਹਾਰਾਜ ਦਰਸ਼ਨਾਂ ਤੋਂ ਥੱਲੇ ਹੀ ਹੈ, ਸਾਰੇ ਥੋੜੇ ਹੀ ਸੁੱਖ ਹੈ। ਇਹ ਜਿਹੜਾ ਆਨੰਦ ਹੈ ਇਹ ਘਟਦਾ ਨਹੀਂ। ਇਉਂ ਵਿਚਾਰ ਕੇ ਸ਼ਾਸਤਰ ਪ੍ਰਮਾਣ ਰੂਪੀ ਬੱਟੇ ਪਾ ਕੇ ਬੁੱਧ ਰੂਪੀ ਤਕੜੀ 'ਚ ਤੋਲ ਤੋਲ ਕੇ ਦੇਖਿਆ ਸਾਰੀਆਂ ਜਗ੍ਹਾ 'ਚ।
12 ਕੰਚਨ ਸੁਧ ਕਰਾਇਆ,
ਜਿਹੜਾ ਸਾਧ ਸੰਗਤ ਜੀ 12 ਬੰਨੀ ਦਾ ਸੋਨੇ ਨੂੰ ਸੋਧ ਲਿਆ ਜਾਵੇ, ਸੁੱਧ ਕੀਤਾ ਜਾਵੇ,
ਨਦਰ ਸਰਾਫ ਬੰਨੀਸ ਚੜਾਇਆ।
ਉਹ ਸਰਾਫ ਮਹਾਂਪੁਰਖ ਦੀ ਨਜ਼ਰ 'ਚ ਬੰਨੀ ਚੜਾਇਆ। ਜਦੋਂ 12 ਬੰਨੀ ਦਾ ਸੋਨਾ ਹੋਏ, ਸਰਾਫ ਦੀ ਨਗਰ ਦੇ ਵਿੱਚ 12 ਬੰਨੀ ਦਾ ਸੋਨਾ ਪਰਖਿਆ ਜਾਵੇ,
ਪਰਖ ਖਜ਼ਾਨੈ ਪਾਇਆ ਸਰਾਫੀ,
ਫਿਰ ਸਰਾਫ ਜਿਹੜਾ ਪਰਖ ਕੇ ਉਹਨੂੰ ਖਜ਼ਾਨੇ 'ਚ ਪਾ ਲੈਂਦਾ ਹੈ, ਫਿਰ ਉਸ ਨੂੰ ਤਾਇਆ ਨਹੀਂ ਜਾਂਦਾ।
ਫਿਰ ਨਾਹੀ ਤਾਈ ਜਾਹੇ।
ਇਸੇ ਪ੍ਰਕਾਰ
12 ਕੰਚਨ ਸੁਧ ਕਰਾਇਆ,
12 ਬੰਨੀ ਦੇ ਸੋਨੇ ਦੀ ਨਿਆਈ 12 ਪੰਜੇ ਗਿਆਨ ਇੰਦਰੇ ਤੇ ਪੰਜੇ ਕਰਮ ਇੰਦਰੇ, ਮਨ ਤੇ ਬੁੱਧ 12 ਹੈ। ਇਹਨਾਂ ਦੇ ਵਿਸ਼ਿਆਂ ਦਾ ਜਦੋਂ ਤਿਆਗ ਕਰ ਦਿੱਤਾ, ਇਹ ਸੁੱਧ ਕਰਾ ਲਿਆ ਉਸ ਵਕਤ।
ਨਦਰ ਸਰਾਫ ਬੰਨੀਸ ਚੜਾਇਆ।
ਸਰਾਫ ਸਤਿਗੁਰੂ ਦੀ ਨਜ਼ਰ ਕਰਕੇ ਤੁਰਿਆ ਪਦ ਦੀ ਬੰਨੀ ਦੇ ਉੱਤੇ ਚਾੜਤਾ ਉਸਦੇ ਤਾਈਂ।
ਪਰਖ ਖਜ਼ਾਨੇ ਪਾਇਆ ਸਰਾਫੀ।
ਤੇ ਸਰਾਫੀ ਹੈ ਪਰਮੇਸ਼ਰ, ਉਸ ਨੂੰ ਪਰਖ ਕੇ ਆਪਦੇ ਸਰੂਪ ਦੇ ਵਿੱਚ ਏਕਤਾ ਰੂਪੀ ਖਜ਼ਾਨੇ 'ਚ ਪਾ ਲਿਆ ਹੈ।
ਫਿਰ ਨਾਹੀ ਤਾਈ ਜਾਹੇ।
ਫੇਰ ਭਾਈ ਨਰਕ 'ਚ ਪਾ ਕੇ ਤਾਇਆ ਨਹੀਂ ਜਾਵੇਗਾ, ਮਾਤਾ ਦੇ ਗਰਭ ਰੂਪੀ ਅੱਗ 'ਚ ਨਹੀਂ ਸਾੜਿਆ ਜਾਵੇਗਾ, ਇਸ ਪ੍ਰਕਾਰ ਦਾ ਮੁਕਤ ਪੁਰਖ ਹੋ ਜਾਏਗਾ।
ਅੰਮ੍ਰਿਤ ਨਾਮ ਤੁਮਾਰਾ ਸੁਆਮੀ।
ਹੇ ਸਰਬ ਕੇ ਮਾਲਕ ਅਕਾਲ ਪੁਰਖ ਵਾਹਿਗੁਰੂ, 12 ਬੰਨੀਆਂ ਦਾ ਸੋਨੇ ਵਰਗਾ ਜੀਵਨ ਬਣਾਉਣ ਵਾਲਾ ਅੰਮ੍ਰਿਤ ਰੂਪ ਨਾਮ ਹੈ ਆਪ ਕਾ। ਹੇ ਸਰਬ ਕੇ ਮਾਲਕ ਪਰਮੇਸ਼ਰ।
ਨਾਨਕ ਦਾਸ ਸਦਾ ਕੁਰਬਾਨੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੈਂਕੜੇ ਵਾਰੀ ਮਹਾਰਾਜ ਸਦਾ ਸਦਾ ਆਪਦੇ ਨਾਮ ਤੋਂ ਕੁਰਬਾਨ ਬਲਿਹਾਰ ਜਾਈਏ।
ਸੰਤ ਸੰਗ ਮਹਾ ਸੁਖ ਪਾਇਆ।
ਸੰਤਾਂ ਦੀ ਸੰਗਤ 'ਚ ਮਿਲ ਕੇ ਮਹਾਰਾਜ ਆਪਦੇ ਨਾਮ ਨੂੰ ਜਿਨ੍ਹਾਂ ਨੇ ਜਪਿਆ, ਮਹਾ ਵੱਡਾ ਬ੍ਰਹਮਾਨੰਦ ਸੁਖ ਉਹਨਾਂ ਪਾ ਲਿਆ ਹੈ।
ਦੇਖ ਦਰਸ਼ਨ ਇਹੋ ਮਨ ਭੀਜਾ ਹੈ।
ਆਪਦੇ ਪਵਿੱਤਰ ਸਾਖਿਆਤ ਦਰਸ਼ਨ ਕਰਕੇ ਇਹ ਮਨ ਉਹਨਾਂ ਦਾ ਮੰਨ ਗਿਆ ਹੈ। ਜਤਰ ਜਾਉ ਤਦ ਬੀਠਲ ਪਹਿਲਾ, ਮਹਾ ਆਨੰਦ ਕਰੇ ਸਦ ਕੇਲਾ। ਸਾਰਿਆਂ ਥਾਵਾਂ 'ਚ ਆਪਦੇ ਸਰੂਪ ਨੂੰ ਵੇਖ ਕੇ ਉਹਨਾਂ ਦਾ ਮਨ ਮੰਨ ਗਿਆ। ਇਸ ਤਰ੍ਹਾਂ ਆਨੰਦ ਨੂੰ ਪ੍ਰਾਪਤ ਹੋ ਗਏ ਹਨ ਸਾਧ ਸੰਗਤ ਜੀ। ਇੱਥੇ ਸੋਲਹਾ ਪੂਰਾ ਹੋ ਗਿਆ ਹੈ।
ਅੰਮ੍ਰਿਤ ਨਾਮ ਤੁਮਾਰਾ ਸੁਆਮੀ, ਨਾਨਕ ਦਾਸ ਸਦਾ ਕੁਰਬਾਨੀ। ਸੰਤ ਸੰਗ ਮਹਾ ਸੁਖ ਪਾਇਆ, ਦੇਖ ਦਰਸ਼ਨ ਇਹੋ ਮਨ ਭੀਜਾ ਹੈ।
ਸਾਧ ਸੰਗਤ ਜੀ।
ਵਾਹਿਗੁਰੂ।